ਵਾਲੇ ਮੋਹਣੇ ਦੀ ਯਾਦ ਦੇ ਵਿੱਚ ਵੱਡਾ ਕੱਪ ਵੀ ਕਰਾਉਂਦਾ ਇਸ ਖੇਡ ਕਲੱਬ ਦੇ ਮੇਨ ਸਪਾਂਸਰ। ਇਧਰ ਮਾਨਕੀ ਵਾਲਾ ਗੋਪੀ ਆ ਲਾਲੇ ਵੈਸਲੇ ਦਾ ਵੀਰ ਆ, ਸੱਤ ਵੀਰ ਕਹਿੰਦੇ ਨੌਜਵਾਨ ਜਿਸ ਖਿਡਾਰੀ ਨੇ ਕੋਸ਼ਿਸ਼ ਕੀਤੀ ਆ।
A and B Shaheed Bhagat Singh A and
ਆਵੇ ਬਾਈ ਨੇ ਕਹਿ ਦੇਣਾ ਉੱਥੇ ਗਾਂਹ।
ਜੋਧਾ ਵਾਲਾ ਮਾਨਕ ਪ੍ਰਸਿੱਧ ਕਬੱਡੀ ਖਿਡਾਰੀ ਆ, ਮੋਹਣਾ ਜੋਧਾ ਵਾਲਾ ਇਸ ਖੇਡ ਕਲੱਬ ਦਾ ਮੇਨ ਸਪਾਂਸਰ ਆ। ਇਧਰ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਮਾਨਕੀ ਵਾਲਾ ਗੋਪੀ ਜੱਫਾ ਲਾ ਗਿਆ। ਕਾਲਖ ਵਾਲਾ ਚੰਨਾ, ਲੱਭੀ ਨੰਗਲ, ਗੁਰਜੀਤ ਮੰਗਟ, ਬੀਬੀ ਮਾਨਕੀ, ਮੋਹਣਾ ਯੋਧਾ USA, Somal transport ਦੇ ਅਮਨ ਉਹਨਾਂ ਦੀ ਖੇਡ ਕਲੱਬ। ਨੌਜਵਾਨ ਧਾਵੀ ਇਸ ਵੇਲੇ ਰਣਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੀਪਗੜ੍ਹ ਵਾਲਾ ਨੰਨੂ, ਸੀਪਾ ਇਸ ਵੇਲੇ ਚੱਕ ਵਾਲਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਟਿੱਬੇ ਵਾਲਾ ਸੋਨੂ ਗੋਜਰ, ਮਾਈਕ ਤੇ ਸਰਜੀਤ ਸਿੰਘ ਜੀ।
ਰੱਸਾ ਕਸੀ ਦੀਆਂ ਜਿਹੜੀਆਂ ਚਾਰ ਟੀਮਾਂ ਪਲੀਜ਼ ਉਹ ਬਿਲਕੁਲ ਤਿਆਰੀ ਦੇ ਵਿੱਚ ਹੋ ਜਾਣ। ਰੱਸਾ ਕਸੀ ਦੀਆਂ ਚਾਰੇ ਟੀਮਾਂ ਜਿਹੜੀਆਂ ਉਹਨਾਂ ਦੇ ਨਾਮ ਵੀ ਤੁਹਾਨੂੰ ਬਹੁਤ ਖੁਸ਼ੀ ਦੀ ਗੱਲ ਆ ਵੀ ਰੱਸਾ ਕਸੀ ਦੇ ਮੁਕਾਬਲੇ ਜਿਹੜੇ ਅੱਜ ਹੋਣਗੇ ਤੇ ਚਾਰ ਜਿਹੜੀਆਂ ਉੱਚ ਕੋਟੀ ਦੀਆਂ ਟੀਮਾਂ ਭਾਗ ਲੈ ਰਹੀਆਂ। ਬਹੁਤ ਤਕੜੇ ਮੁਕਾਬਲੇ ਅੱਜ ਰੱਸਾ ਕਸੀ ਦੇ ਵੀ ਇਹਨਾਂ ਮੈਦਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ। ਉਧਰ ਲੱਖਾ ਤੂਰ ਫਿਰਤੇ ਦਾ ਮਿੱਤਰ ਕਹਿੰਦੇ ਵੀ ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਲੱਖਾ ਤੂਰ ਸਾਡਾ ਵੀਰ ਚੰਨੇ ਕਾਲਖ ਦਾ, ਸ਼ੈਂਡੀ ਸ਼ੋਕਰਾਂ ਦਾ ਤੇ ਖਹਿਰਿਆਂ ਵਾਲਾ ਪੱਪੀ ਆਪਣੇ ਸਮੇਂ ਦਾ ਮਹਾਨ ਖਿਡਾਰੀ ਅੱਜ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਔਰ ਰਸੂਲਪੁਰੀਆ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਨੌਜਵਾਨ ਸਾਹਮਣੇ ਅਹਿਮ ਤਿਆਰੀ ਦੇ ਵਿੱਚ ਹੈ। ਸ਼ੇਰੇ ਪੰਜਾਬ ਕਬੱਡੀ ਕਲੱਬ ਦਾ ਨਾਂ ਵੱਡਾ ਹੈ, ਉਧਰ ਮਾਲਵਾ ਕਬੱਡੀ ਕਲੱਬ ਦਾ ਨਾਮ ਵੀ ਵੱਡਾ ਹੈ। ਮੁੰਡੇ ਕਹਿੰਦੇ ਬਹਿ ਜਾ ਬਹਿ ਜਾ ਕਰਾਉਂਦੇ ਹੈ ਵੱਖੋ ਵੱਖਰੇ ਕੱਪਾਂ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਚਰਚੇ ਹੈ। ਲੈ ਵੀ ਫਿਰਤਿਆ ਨੌਜਵਾਨਾਂ ਆ ਕਰੀ ਵਾਲੇ ਇਸ ਗੱਭਰੂ ਦੀ ਪੈ ਗਈ ਰੇਡ ਤੇ ਕਰੀ ਸਿਰ ਤੇ ਇਸ ਗੱਭਰੂ ਦੀ।
ਇਧਰ ਅਗਲੀ ਰੇਡ ਪਾਉਣ ਦੇ ਲਈ ਜੋਧਾ ਬਡਾਲੇ ਵਾਲਾ, ਚਾਰ ਜਾਫੀ ਆ, ਮਾਨਕੀ ਵਾਲਾ ਗੋਪੀ ਜਤਿੰਦਰ, ਪਰ ਇਸ਼ਾਰਾ ਕਰ ਦਿੱਤਾ ਬਲੇਰ ਖਾਨਪੁਰ ਵਾਲੇ ਗੋਲੇ ਨੇ ਵੀ ਪੁਆਇੰਟ ਰੇਡਰ ਦਾ। ਬੜੀ ਮੁਬਾਰਕਬਾਦ ਆ ਸੁਖਚੈਨ ਸਿੰਘ ਜੀ ਚੈਨਾ ਸਿੱਧਵਾਂ ਵਾਲੇ, ਜਿਨ੍ਹਾਂ ਦਾ ਅੰਬੀ ਐਂਡ ਬਿੰਦਾ ਫਰੈਂਡਜ਼ ਕਬੱਡੀ ਕਲੱਬ ਕੈਲਗਰੀ ਦੇ ਵੱਲੋਂ ਅੱਜ $2100 ਦੀ ਨਕਦ ਰਾਸ਼ੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ। ਉਹਨਾਂ ਨੂੰ ਵੀ ਅਸੀਂ ਮੁਬਾਰਕਬਾਦ ਭੇਜਦੇ ਹਾਂ। ਇਧਰ ਕੱਦੋ ਵਾਲਾ ਸੁਖਮਨ ਇਸ ਵੇਲੇ ਸਿੱਧਵਾਂ ਵਾਲੇ ਚੈਨੇ ਨੇ ਕਬੱਡੀ ਦੇ ਕਹਿੰਦੇ ਅਨੇਕਾਂ ਸਟਾਰ ਬਣਾਇਆ ਜਿਹੜੇ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਚੁੱਕੇ ਆ। ਹੁਣ ਵੇਖੀਏ ਕੱਦੋ ਵਾਲਾ ਸੁਖਮਨ ਤੇ ਔਲਖਾਂ ਵਾਲਾ ਸੁੱਖਾ। ਹੁਣ ਮੁਕਾਬਲਾ ਹੰਡਿਆਂ ਦੇ ਕੋਲ ਇਸ ਵੇਲੇ ਦੇਖੀਏ ਸੁੱਖਾ ਸੁਖਮਨ ਕੱਦੋ ਵਾਲਾ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਸੋਨੀ ਫਤਿਹਗੜ੍ਹ ਸੰਨਾ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਉਧਰ ਜਖੇਪਲ ਦਾ ਰਾਜ ਸੈਂਡੀ ਸ਼ੋਕਰਾਂ ਵਾਲਾ ਖੇਡ ਮੈਦਾਨ ਦੇ ਵਿੱਚ ਆ। ਉਧਰ ਸੀਸਾ ਜੀ ਕਾਲੇ ਸਿੰਘਾਂ ਵਾਲੇ, ਕਾਲਾ ਸਿੰਘਾਂ ਪਿੰਡ ਕਬੱਡੀ ਦਾ ਉਹ ਪਿੰਡ ਆ, ਅੱਜ ਤੋਂ 30-35 ਸਾਲ ਪਹਿਲਾਂ ਝਾਤ ਮਾਰੀਏ ਉਸ ਪਿੰਡ ਦਾ ਨਾਂ ਕਬੱਡੀ ਦੇ ਵਿੱਚ ਐਨ ਸਿਖਰਾਂ ਤੇ ਸੀ। ਮਹਿੰਦਰ ਸਿੰਘ ਦੀ ਮੌੜ ਉਹਨਾਂ ਦੀ ਵੱਡੀ ਦੇਣ ਆ। ਜੀਤੇ ਵਰਗੇ, ਜਵਾਰੇ ਵਰਗੇ ਕਬੱਡੀ ਦੇ ਪ੍ਰਸਿੱਧ ਖਿਡਾਰੀ ਆ ਜਿਹੜੇ ਕਾਲੇ ਸਿੰਘਾਂ ਦੇ ਤੋਚੀ ਵਰਗੇ। ਉਸ ਤੋਂ ਬਾਅਦ ਕਹਿੰਦੇ ਘੁੱਦੇ ਕਾਲੂ ਉਹਨਾਂ ਦਾ ਨਾਂ, ਉੱਡਣੇ ਉਹਨਾਂ ਦਾ, ਘੜੇ ਉਹਨਾਂ ਦਾ, ਤਾਜੇ ਉਹਨਾਂ ਦਾ ਨਾਂ ਆ। ਪਿਛਲੇ ਵਰੇ ਢੋਲਕੀ ਨੇ ਤਕੜੀਆਂ ਕਬੱਡੀਆਂ ਪਾਈਆਂ ਤੇ ਸਾਲ ਇੰਗਲੈਂਡ ਦੇ ਸੀਜ਼ਨ ਦਾ ਬੈਸਟ ਜਿਹੜਾ ਉਹ ਸਨੀ ਕਾਲੇ ਸਿੰਘਾਂ ਵਾਲਾ ਬਣਿਆ। ਹਰ ਸਾਲ ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਕਾਲੇ ਸਿੰਘਾਂ ਪਿੰਡ ਦੇ ਖਿਡਾਰੀਆਂ ਦਾ ਨਾਂ ਹੁੰਦਾ। ਪਾਟ ਦੇ ਵਿੱਚ ਵੀ ਕਹਿੰਦੇ ਕਾਲੇ ਸਿੰਘਾਂ ਪਿੰਡ ਦਾ ਨਾਂ ਕਬੱਡੀ ਦੇ ਵਿੱਚ ਐਨ ਸਿਖਰ ਤੇ ਰਿਹਾ ਤੇ ਪ੍ਰਮਾਤਮਾ ਮਿਹਰ ਕਰੇ ਫਿਊਚਰ ਦੇ ਵਿੱਚ ਉਸ ਪਿੰਡ ਦੇ ਸਟਾਰ ਏਦਾਂ ਹੀ ਬਣਦੇ ਰਹਿਣ। ਪਰ ਇੱਧਰ ਵੇਖੀਏ ਬਿੱਲਾ ਲਹਿੰਦੇ ਪੰਜਾਬ ਦਾ ਰਣਦੀਪ ਸੇਖੇ ਵਾਲਾ, ਸੰਘੇੜਾ, ਬਰਨਾਲਾ, ਬਜੀਦ ਕੇ, ਭੱਦਲਵੱਡ ਉਸ ਇਲਾਕੇ ਦੇ ਮਸ਼ਹੂਰ ਪਿੰਡ ਆ। ਪਰ ਸੇਖੇ ਵਾਲੇ ਰਣਦੀਪ ਨੇ ਐਨ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਜਰਨੈਲ ਹਰੀ ਸਿੰਘ ਕਬੱਡੀ ਕਲੱਬ ਮਾਲਵੇ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਅਗਲੀ ਰੇਡ ਪਾਉਣ ਦੇ ਲਈ ਗੋਪੀ ਵਧਿਆ ਹੋਇਆ ਮਾਈਕ ਤੇ ਸਰਜੀਤ ਸਿੰਘ ਜੀ।
ਲਓ ਮਾਣਕੀ ਪਿੰਡ ਦਾ ਗੋਪੀ, ਕਹਿੰਦੇ ਦੋ ਗੋਪੀ ਨੇ ਮਾਣਕੀ ਪਿੰਡ ਦੇ ਸਵਰਗਵਾਸੀ ਕਬੱਡੀ ਕੋਚ ਦਰਸ਼ਨ ਸਿੰਘ ਦੇ ਬਹੁਤ ਚੋਟੀ ਦੇ ਮੱਲ ਜਿਹੜੇ ਇਸ ਸਮਰਾਲੇ ਹਲਕੇ ਦੇ ਵਿੱਚ ਪੈਦਾ ਕੀਤੇ ਆ। ਆਓ ਪਰ ਵੇਖਦੇ ਵੀ ਨੌਜਵਾਨ ਦਾ ਪੱਟ ਫੜਿਆ ਹੋਇਆ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ ਤੇ ਤਾੜੀਆਂ ਮਾਰਦੇ ਗੋਪੀ ਮਾਣਕੀ ਦੇ ਲਈ। ਸਿਰੇ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਹੈ।
RTH ਟਰਾਂਸਪੋਰਟ ਦੇ ਨਰਦੀਪ ਧਨੋਏ ਉਹਨਾਂ ਦੀ ਖੇਡ ਕਲੱਬ ਆ।
ਅੱਧਾ
ਮਾਨਕੀ ਵਾਲੇ ਗੋਪੀ ਦੇ ਲਈ $50।
ਬਿਲਕੁਲ।
ਸੈਂਡੀ ਸ਼ੋਕਰਾ, ਸਾਡਾ ਵੀਰ ਹਰਮਨ ਥਿੰਦ ਹਾਲ।